ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਔਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੌਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਔਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਔਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਔਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ਿਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਔਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੌਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਔਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਔਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਔਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ਿਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੋਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ਿਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੋਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ।
ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੋਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੋਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ।
ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਔਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਔਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਔਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੈਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਔਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਔਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਔਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਔਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੈਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ। ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੈਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ੀਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ ਸਾਂਝਾ ਜ਼ਰੂਰ ਕਰੋ।
ਕੈਂਟਰਬਰੀ ਵਿੱਚ ਅੱਜ ਦੁਪਹਿਰ ਜਾਰੀ ਕੀਤੀ ਗਈ ਤੇਜ਼ ਗਰਜ ਚਮਕ ਵਾਲੇ ਤੂਫਾਨ ਦੀ ਚੇਤਾਵਨੀ ਬੇਸ਼ੱਕ ਹਟਾ ਦਿੱਤੀ ਗਈ ਹੈ, ਪਰ ਵੱਡੇ ਓਲਿਆਂ ਨੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਮੈਟ ਸਰਵਿਸ ਮੁਤਾਬਿਕ ਡੋਰਫੀਲਡ, ਆਕਸਫੋਰਡ, ਕਿਰਬੀ, ਚੋਰਿੰਗ ਕ੍ਰਾਸ ਅਤੇ ਗ੍ਰੀਨਡੇਲ ਦੇ ਨੇੜੇ ਭਾਰੀ ਮੀਂਹ ਅਤੇ ਵੱਡੇ ਓਲਿਆਂ ਵਾਲੇ ਤੂਫਾਨ ਗੁਜ਼ਰਨ ਤੋਂ ਬਾਅਦ ਚੇਤਾਵਨੀ ਵਾਪਸ ਲੈ ਲਈ ਗਈ ਹੈ। ਫੋਰਕਾਸਟਰ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਵੀ ਆ ਸਕਦਾ ਹੈ ਤੇ ਸ਼ਹਿਰੀ ਇਲਾਕਿਆਂ ਵਿੱਚ ਸੜਕਾਂ ਤੇ ਪਾਣੀ ਵੀ ਇਕੱਠਾ ਹੋ ਸਕਦਾ ਹੈ, ਜਿਸ ਕਾਰਨ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਵੱਡੇ ਓਲੇ ਫਸਲਾਂ, ਬਾਗਾਂ ਅਤੇ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਟਿਮਾਰੂ ਦੇ ਵਿੱਚ ਪਹਿਲਾਂ ਹੀ ਅੱਜ ਕੁਝ ਵੱਡੇ ਓਲੇ ਵੇਖੇ ਗਏ। ਕੈਂਟਰਬਰੀ ਤੋਂ ਕ੍ਰਾਈਸਟਚਰਚ ਤੱਕ ਦਰਮਿਆਨੀ ਖਤਰਾ, 10 ਤੋਂ 25 ਕਿਲੋਮੀਟਰ ਪ੍ਰਤੀ ਘੰਟਾ ਮੀਂਹ ਅਤੇ 10 ਤੋਂ 20 ਸੈਂਟੀਮੀਟਰ ਤੱਕ ਓਲੇ ਪੈ ਸਕਦੇ ਹਨ। ਬੇਲਨ ਦੇ ਮੁਤਾਬਿਕ ਤਟੀ ਇਲਾਕਿਆਂ ਵੱਲ ਕੁਝ ਵੱਡੇ ਸ਼ਾਵਰ ਕਲਾਊਡ ਵਧ ਰਹੇ ਹਨ, ਜਿਸ ਨਾਲ ਕ੍ਰਾਈਸਟਚਰਚ ਵਿੱਚ ਵੀ ਤੂਫਾਨ ਦਾ ਖਤਰਾ ਮੌਜੂਦ ਰਹੇਗਾ। ਲੋਕਾਂ ਨੂੰ ਹਾਲਾਤਾਂ ਮੁਤਾਬਿਕ ਡਰਾਈਵ ਕਰਨਾ ਚਾਹੀਦਾ ਹੈ। ਘੱਟ ਵਿਜ਼ਿਬਿਲਟੀ ਵਿੱਚ ਡਰਾਈਵਿੰਗ ਬਹੁਤ ਖਤਰਨਾਕ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੁਣ ਚੰਗੀ ਖਬਰ ਵੀ ਹੈ। ਮੈਟ ਸਰਵਿਸ ਦਾ ਕਹਿਣਾ ਹੈ ਕਿ ਤੂਫਾਨੀ ਸਿਸਟਮ ਸ਼ਾਮ ਵੱਲ ਹੌਲੀ-ਹੌਲੀ ਖੇਤਰ ਤੋਂ ਬਾਹਰ ਨਿਕਲ ਜਾਵੇਗਾ। ਜੇ ਤੁਸੀਂ ਮੌਸਮ ਦੇ ਇਸ ਨਜ਼ਾਰੇ ਨੂੰ ਕੈਮਰੇ ਵਿੱਚ ਕੈਦ ਕੀਤੇ ਹਨ, ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡੀ ਵੈਬਸਾਈਟ ਤੇ ਇਸ ਨੂੰ